Friends, welcome back to my YouTube channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਨੂੰ ਦੱਸੂੰਗੀ ਗੁੰਮ ਪਾਈਪਿੰਗ ਜਿਹੜੀ ਕਿਸ ਤਰੀਕੇ ਨਾਲ ਲਗਾਈ ਜਾਂਦੀ ਹੈ। ਇਹ ਆਪਣੇ ਕੋਲੇ ਪਾਈਪਿੰਗ ਤੇ ਇਹ ਹੈਗਾ ਆਪਣੇ ਸ਼ਰਟ, ਜਿਹਦੇ ਤੇ ਆਪਾਂ ਪਾਈਪਿੰਗ ਲਗਾ ਕੇ ਤੁਹਾਨੂੰ ਮੈਂ ਦੱਸੂੰਗੀ ਵੀ ਜਿਹੜੀ ਗੁੰਮ ਪਾਈਪਿੰਗ ਆ ਕਿਸ ਤਰੀਕੇ ਨਾਲ ਲਗਾਈ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਜਿੰਨੇ ਤੇ ਆਪਾਂ ਮਤਲਬ ਤਿਆਰ ਆਪਣੇ ਕੋਲੇ ਘੇਰਾ, ਤੁਸੀਂ ਉਸ ਹਿਸਾਬ ਨਾਲ ਜਿਹੜੀ ਮਾਰਕਿੰਗ ਕਰ, ਜਿਹੜਾ ਆਪਣੇ ਕੋਲੇ ਤਿਆਰ ਜਿੰਨਾ ਆਪਾਂ ਨੂੰ ਘੇਰਾ ਤਿਆਰ ਚਾਹੀਦਾ, ਚੌੜਾਈ ਜਿੰਨੀ ਵੀ ਚਾਹੀਦੀ ਆ, ਉਸ ਹਿਸਾਬ ਨਾਲ ਤੁਸੀਂ ਮਾਰਕਿੰਗ ਕਰ ਲੈਣੀ ਆ। ਮੈਂ ਮਾਰਕਿੰਗ ਕੀਤੀ ਹੋਈ, ਮੈਨੂੰ ਸਾਢੇ ਚੌਵੀ ਇੰਚ ਜਿਹੜਾ ਹੈਗਾ ਘੇਰਾ ਤਿਆਰ ਚਾਹੀਦਾ। ਤੇ ਹੁਣ ਇਹਦੇ ਤੇ ਤੁਹਾਨੂੰ ਮੈਂ ਪਾਈਪਿੰਗ ਲਗਾਉਣੀ ਦੱਸੂੰਗੀ। ਪਾਈਪਿੰਗ ਜਿਹੜੀ ਆਪਾਂ ਮਾਰਕਿੰਗ ਕੀਤੀ ਆ, ਇਹਨਾਂ ਤੁਹਾਨੂੰ ਮੈਂ ਦੱਸਿਆ ਘੇਰਾ ਤਿਆਰ ਆ। ਤੇ ਅਗਰ ਤੁਹਾਨੂੰ ਪ੍ਰੋਬਲਮ ਆਉਂਦੀ ਆ ਕਿ ਜਿਹੜੀ ਪਾਈਪਿੰਗ ਆ ਉਹ ਆਪਾਂ ਤੋਂ ਜਿਹੜੀ ਟੇਢੀ ਮੇਢੀ ਲੱਗ ਜਾਂਦੀ ਹੈ, ਤਾਂ ਤੁਸੀਂ ਇਸ ਹਿਸਾਬ ਨਾਲ ਜਿਹੜਾ ਕੋਈ ਵੀ ਸਕੇਲ ਲੈ ਕੇ, ਸਿੱਧੀ ਚੀਜ਼ ਲੈ ਕੇ ਉਹਦੇ ਨਾਲ ਜਿੱਥੇ ਜਿੱਥੇ ਆਪਾਂ ਪਾਈਪਿੰਗ ਲਗਾਉਣੀ ਆ ਤੁਸੀਂ ਉੱਥੇ ਲਾਈਨ ਮਾਰ ਲਓ। ਪ੍ਰੈਸ ਵੀ ਕਰ ਸਕਦੇ ਹੋ ਕਰੀਜ ਬਣਾ ਕੇ, ਉਹ ਵੀ ਠੀਕ ਆ। ਤੇ ਇਸ ਤਰੀਕੇ ਨਾਲ ਤੁਸੀਂ ਜਿਹੜੀ ਆ ਲਾਈਨ ਵੀ ਡਰਾ ਕਰਕੇ ਇਹ ਹੁਣ ਇਹਦੇ ਉੱਪਰ ਉੱਪਰ ਤੁਸੀਂ ਪਾਈਪਿੰਗ ਆਰਾਮ ਨਾਲ ਲਗਾ ਸਕਦੇ ਹੋ। ਤੇ ਥੋੜ੍ਹਾ ਜਿਹਾ ਤੁਹਾਨੂੰ ਮੈਂ ਆਈਡੀਆ ਦੱਸੂੰਗੀ ਪਾਈਪਿੰਗ ਲਗਾਉਣ ਦਾ ਵੀ ਲਗਾਉਣੀ ਕਿਸ ਤਰੀਕੇ ਨਾਲ ਆ। ਜਿਹੜੀ ਪਾਈਪਿੰਗ ਆ ਸਿੱਧੇ ਪਾਸੇ ਰੱਖਣੀ ਆ, ਔਰ ਰੱਖਣੀ ਕਿਸ ਤਰੀਕੇ ਨਾਲ, ਜਿਹੜੀ ਆਪਣੀ ਡੋਰੀ ਤਿਆਰ ਆ ਉਹ ਤੁਸੀਂ ਅੰਦਰਲੀ ਸਾਈਡ ਰੱਖਣੀ ਆ, ਅੰਦਰਲੀ ਸਾਈਡ ਇਸ ਤਰੀਕੇ ਨਾਲ। ਹੁਣ ਸਿਲਾਈ ਮਾਰ ਕੇ ਦਿਖਾਉਂਦੀ ਹਾਂ ਤੁਹਾਨੂੰ। ਇਸ ਤਰੀਕੇ ਨਾਲ ਪਾਈਪਿੰਗ ਲਗਾਉਣ ਤੋਂ ਬਾਅਦ ਇੱਕ ਤਰੀਕਾ ਹੋਰ ਦੱਸੂੰਗੀ ਇਸ ਵੀਡੀਓ 'ਚ ਹੀ। ਵੀਡੀਓ ਨੂੰ ਤੁਸੀਂ ਐਂਡ ਤੱਕ ਸਕਿੱਪ ਨਾ ਕਰਿਓ, ਐਂਡ ਤੱਕ ਦੇਖਿਓ ਤਾਂ ਕਿ ਜਿਹੜਾ ਦੂਸਰਾ ਤਰੀਕਾ ਤੁਹਾਨੂੰ ਉਹ ਵੀ ਸਮਝ ਆ ਜਾਏ। ਹੁਣ ਕੀ ਕਰਨਾ, ਆਪਾਂ ਪਾਈਪਿੰਗ ਰੱਖ ਲਈ ਆ। ਪਾਈਪਿੰਗ ਤੁਸੀਂ ਹਮੇਸ਼ਾ ਜਿੱਥੇ ਆਪਣਾ ਚੌਕ ਖਤਮ ਹੁੰਦਾ ਉਦੋਂ ਤੁਸੀਂ ਇੱਕ ਇੰਚ ਉੱਪਰ ਰੱਖਣੀ ਆ। ਸਿੰਗਲ ਫੁੱਟ ਵੀ ਯੂਜ਼ ਕਰ ਸਕਦੇ ਹੋ ਤੁਸੀਂ, ਤੇ ਮੈਂ ਇਸੇ ਫੁੱਟ ਨਾਲ ਹੀ ਲਗਾਉਂਦੀ ਆ ਪਾਈਪਿੰਗ, ਤੇ ਇਹਦੇ ਨਾਲ ਵੀ ਪੂਰੀ ਫਿਨਿਸ਼ਿੰਗ ਆਉਂਦੀ ਆ। ਤੇ ਨਹੀਂ ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਆ ਸਿੰਗਲ ਫੁੱਟ ਯੂਜ਼ ਕਰ ਸਕਦੇ ਆ। ਪਾਈਪਿੰਗ ਤੁਸੀਂ ਉੱਪਰਲੀ ਖਿੱਚਣੀ ਨਹੀਂ ਨਾ ਕੱਪੜੇ ਨੂੰ, ਬਸ ਨੋਰਮਲ ਦੋਨੋਂ ਚੀਜ਼ਾਂ ਹੋਣੀਆਂ ਚਾਹੀਦੀਆਂ ਤਾਂ ਕਿ ਪਾਈਪਿੰਗ ਲੱਗਣ ਤੋਂ ਬਾਅਦ ਜਿਹੜਾ ਕੱਪੜੇ 'ਚ ਖਿੱਚ ਨਾ ਪਵੇ। ਇੱਕ ਸਿਲਾਈ ਲਗਾ ਲਈ ਆਪਾਂ। ਹੁਣ ਇਹਨੂੰ ਤੁਸੀਂ ਕੀ ਕਰਨਾ, ਉਸੇ ਤਰੀਕੇ ਨਾਲ ਕੱਪੜੇ ਨੂੰ ਫੋਲਡ ਕਰਨਾ। ਪਹਿਲਾਂ ਇੱਕ ਵਾਰੀ ਕਰਨਾ, ਫਿਰ ਦੁਬਾਰਾ ਫੋਲਡ ਕਰਕੇ ਤੁਸੀਂ ਬਿਲਕੁਲ ਪਾਈਪਿੰਗ ਦੀ ਕਿਨਾਰੀ ਤੇ ਰੱਖਣਾ। ਡੋਰੀ ਦੇ ਉੱਪਰ ਨਹੀਂ ਆਉਣਾ ਚਾਹੀਦਾ ਕੱਪੜਾ ਤੁਹਾਡਾ, ਬਿਲਕੁਲ ਡੋਰੀ ਦੇ ਨਾਲ ਨਾਲ। ਇਹ ਜਿਹੜੀ ਆਪਣੀ ਲਾਸਟ ਵਾਲੀ ਸਿਲਾਈ ਹੋਊਗੀ।
ਇਸ ਤਰੀਕੇ ਨਾਲ ਪਾਈਪਿੰਗ ਪੂਰੀ ਫਿਨਿਸ਼ਿੰਗ ਨਾਲ ਲੱਗਦੀ ਆ ਜੀ। ਆਹ ਦੇਖੋ, ਇਹ ਆਪਣੀ ਅੰਦਰਲੀ ਸਾਈਡ, ਇਹ ਆਪਣੀ ਜਿਹੜੀ ਬਾਹਰਲੀ ਸਾਈਡ। ਤੇ ਹੁਣ ਤੁਹਾਨੂੰ ਮੈਂ ਇੱਕ ਹੋਰ ਤਰੀਕਾ ਦੱਸਦੀ ਹਾਂ ਇਸੇ ਵੀਡੀਓ 'ਚ ਹੀ। ਅਗਰ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਵੀ ਜਿਹੜੀ ਵੀ ਪਾਈਪਿੰਗ ਆ ਉਹ ਤੁਹਾਡੇ ਤੋਂ ਸਹੀ ਸਿੱਧੀ ਨਹੀਂ ਲੱਗਦੀ। ਜਿਹੜਾ ਪਹਿਲਾ ਤਰੀਕੇ 'ਚ ਤੁਹਾਨੂੰ ਮੈਂ ਦੱਸਿਆ, ਉਹਦੇ 'ਚ ਆਪਾਂ ਲਾਈਨ ਡਰਾ ਕੀਤੀ ਆ ਜਿੰਨਾ ਆਪਾਂ ਨੂੰ ਚਾਹੀਦਾ, ਜਿੱਥੇ ਆਪਾਂ ਪਾਈਪਿੰਗ ਅਟੈਚ ਕਰਨੀ ਆ। ਇਹਦੇ 'ਚ ਆਪਾਂ ਦੂਸਰਾ ਤਰੀਕਾ ਆਪਣਾ ਕੀ ਆ, ਜਿੱਥੇ ਵੀ ਆਪਾਂ ਨੂੰ ਜਿੰਨਾ ਆਪਾਂ ਕੱਪੜਾ ਐਕਸਟਰਾ ਰੱਖਿਆ ਵਾ ਤਿਆਰ ਆ, ਉੱਥੇ ਤੁਸੀਂ ਇਸ ਤਰੀਕੇ ਨਾਲ ਜਿਹੜਾ ਕੱਪੜਾ ਫੋਲਡ ਕਰਕੇ ਇਹਦੀ ਪ੍ਰੈਸ ਨਾਲ ਕਰੀਜ਼ ਬਣਾ ਲੈਣੀ ਆ। ਇਸ ਤਰੀਕੇ ਨਾਲ ਬਹੁਤ ਈਜ਼ੀ ਜਿਹੜੀ ਪਾਈਪਿੰਗ ਆ ਲੱਗਦੀ ਆ। ਦੋਨੋਂ ਤਰੀਕੇ ਜਿਹੜਾ ਤੁਹਾਨੂੰ ਦੱਸੇ ਆ ਮੈਂ, ਦੋਨੋਂ ਹੀ ਈਜ਼ੀ ਆ। ਦੇਖੋ ਜੀ, ਆਹ ਕਰੀਜ਼ ਬਣ ਗਈ। ਅਗਰ ਕਰੀਜ਼ ਆ ਦੇਖੋ, ਕਰੀਜ਼ ਦੇ ਉੱਪਰ ਤੁਸੀਂ ਪਾਈਪਿੰਗ ਰੱਖ ਲੈਣੀ ਆ। ਉਵੇਂ ਹੀ ਜਿਹੜੀ ਪਾਈਪਿੰਗ ਆ ਅੰਦਰਲੀ ਸਾਈਡ, ਐਕਸਟਰਾ ਕੱਪੜਾ ਬਾਹਰਲੀ ਸਾਈਡ ਰੱਖ ਕੇ ਕਰੀਜ਼ ਦੇ ਉੱਪਰ ਤੁਸੀਂ ਪਾਈਪਿੰਗ ਇਸ ਤਰੀਕੇ ਨਾਲ ਅਟੈਚ ਕਰ ਲੈਣੀ ਹੈ। ਉਮੀਦ ਕਰਦੇ ਹਾਂ ਵੀ ਇਹ ਵੀ ਤਰੀਕਾ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਇੱਥੇ ਆਪਾਂ ਜਿਹੜੀ ਹੈਗੀ ਆ ਬਾਅਦ 'ਚ ਤਰਪਾਈ ਕਰਨੀ ਆ। ਤੇ ਪਾਈਪਿੰਗ ਤੁਹਾਨੂੰ ਮੈਂ ਪਹਿਲਾਂ ਦਿਖਾਈ ਚੁੱਕੀ ਹਾਂ ਵੀ ਕਿੰਨੀ ਫਿਨਿਸ਼ਿੰਗ ਨਾਲ ਲੱਗਦੀ ਆ। ਇਸ ਤਰੀਕੇ ਦੀਆਂ ਵੀਡੀਓ ਦੇਖਣ ਵਾਸਤੇ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਤਾਂ ਕਿ ਇਹਦੇ ਨਾਲ ਮੈਨੂੰ ਜਿਹੜਾ ਹੈਗਾ ਮੋਟੀਵੇਸ਼ਨ ਮਿਲਦੀ ਆ। Thanks for watching.